ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਲਓ ਜੀ ਵਾਹਿਗੁਰੂ ਜੀ, ਆਪਾਂ ਬਣਾਉਣੇ ਆ ਪ੍ਰਸਾਦ ਦੇਸੀ ਘਿਓ ਦਾ। ਇੱਕ ਕੌਲਾ ਲੈ ਲਿਆ ਮੈਂਨੇ ਚੀਨੀ ਦਾ। ਇੱਕ ਕੌਲਾ ਚੀਨੀ ਦਾ ਲੈ ਕੇ ਇਹਦੇ 'ਚ ਪਾ ਦੇਣੀ ਆ ਪਾਣੀ। ਹੁਣ ਮੈਂ ਪਾਣੀ ਭਰ ਕੇ ਇੱਧਰ ਧਰ ਦੇਣੀ ਆ ਚਾਸ, ਗੈਸ ਲਗਾਤਾ ਏ ਮੈਂ, ਇੱਧਰ ਚਾਸ ਧਰ ਦੇਣੀ ਆ। ਦੇਸੀ ਘਿਓ ਦਾ ਪ੍ਰਸਾਦ ਕਿਵੇਂ ਬਣਦਾ, ਬਣਾਉਣੇ ਆ। ਤੇ ਲਓ ਜੀ, ਇੱਧਰ ਧਰਤਾ ਆਪਾਂ ਨੇ, ਢੱਕਤਾ। ਤੇ ਇੱਕ ਲੈ ਲਿਆ ਕੌਲਾ ਆਪਾਂ ਨੇ ਸ਼ੱਕਰ ਦਾ, ਇਹਦਾ ਆਟੇ ਦਾ। ਇੱਧਰ ਧਰ ਲਿਆ ਆਪਾਂ ਨੇ ਲੂੰਡਾ। ਇੰਨੇ ਗਰਮ ਹੋਊਗਾ, ਸਾਫ਼ ਹੋ ਜਾਊਗਾ, ਪਾਣੀ ਜਿਹਾ ਹੋਊਗਾ ਜਿਹੜਾ ਮਾੜਾ ਮੋਟਾ, ਧੋ ਕੇ ਸਮਾਰ ਕੇ ਰੱਖਤਾ। ਤੇ ਆਟਾ ਸਾਲ ਲਿਆ ਸੀਗਾ। ਇੱਕ ਕੌਲੇ ਦੀ ਬਣਾਉਣੀ ਆ ਦੇਗ ਪ੍ਰਸ਼ਾਦ ਆਪਾਂ। ਤੇ ਲੋ ਜੀ, ਪਰਾਤ ਦੇ ਵਿੱਚ ਰੱਖਤਾ ਇੰਨੇ ਮੈਂ ਕੌਲਾ। ਤੇ ਹੁਣ ਪਾਉਣੇ ਇਹਦੇ ਵਿੱਚ ਘਿਓ ਆਪਾਂ। ਘਿਓ ਤਾਜ਼ੇ ਦਾ ਹੀ ਬਣਾ ਲੈਣੀ ਆ ਮੈਂ, ਜਿਹੜਾ ਹੁਣ ਗਰਮ ਕਰਦੀ ਹਾਂ, ਕੱਲ੍ਹ ਕਰਿਆ ਸੀਗਾ, ਪਰਸੋਂ। ਤੇ ਲੋ ਜੀ, ਘਿਓ ਪਾ ਲੈਣੇ ਆਪਾਂ ਪਹਿਲਾਂ ਕੜਸੀ ਨਾਲੇ, ਇੰਨਾ ਕੁ ਪਾ ਲੈਣੇ ਆ, ਬਾਕੀ ਫਿਰ ਦੇਖ ਕੇ ਪਾ ਲਾਂਗੇ। ਘਿਓ ਤਾਂ ਮੈਂ ਐਵੇਂ ਪਾ ਲਿਆ, ਕੌਲਾ ਕਾਹਨੂੰ ਲਬੇੜਨਾ, ਕੌਲਾ ਕੂਲਾ ਪਹਿਲਾਂ ਕੌਲੇ 'ਚ ਪਾਉਂ, ਫਿਰ ਇਹ ਪਾਉਂ, ਜ਼ਰੂਰੀ ਲਬੇੜਨਾ? ਮੈਂ ਐਵੇਂ ਹੀ ਸਿੱਧਾ ਹੀ ਪਾ ਲਿਆ ਘਿਓ। ਘਿਓ ਪਾ ਕੇ ਹੁਣ ਆਪਾਂ ਕਰਦੇ ਹਾਂ ਗਰਮ ਘਿਓ ਨੂੰ। ਪਹਿਲਾਂ ਗਰਮ ਹੋ ਜਾਵੇ ਆਟਾ, ਫਿਰ ਪਾਵਾਂਗੇ, ਫਿਰ ਉਹੀ ਛੇਤੀ ਭੁੱਜ ਜੂਗਾ ਆਟਾ। ਪਹਿਲਾਂ ਗਰਮ ਕਰ ਲਾਂ ਮੈਂ ਘਿਓ। ਤੇ ਲੋ ਜੀ, ਘਿਓ ਗਰਮ ਕਰ ਲਿਆ, ਐਨ ਵਧੀਆ ਰਿੱਝ ਗਿਆ, ਗਰਮ ਹੋ ਗਿਆ ਐਨ ਵਧੀਆ। ਇੱਧਰ ਆਪਣੀ ਚਾਸ ਵੀ ਤਿਆਰ ਹੋ ਗਈ, ਥੋੜ੍ਹੀ ਜਿਹੀ ਚੀਨੀ ਰਹਿ ਗਈ, ਹੋਰ ਰਿੱਝ ਜੂਗੀ ਇੰਨੇ ਆਪਾਂ ਉੱਧਰ ਰੱਖਿਆ ਵਾ ਉਹ। ਤੇ ਇੱਧਰ ਘਿਓ ਗਰਮ ਹੋ ਗਿਆ ਆਪਣਾ। ਤੇ ਲੋ ਜੀ, ਹੁਣ ਪਾ ਲੈਣੇ ਆਟਾ ਆਪਾਂ ਨੇ। ਇਹ ਦੇਖੋ ਕਿੰਨਾ ਗਰਮ ਹੋ ਗਿਆ ਹੁਣ, ਜ਼ਿਆਦੇ ਵਧੀਆ, ਐਨ ਵਧੀਆ ਹੋ ਗਿਆ ਗਰਮ। ਹੁਣ ਇਹਨੂੰ ਮਿਲਾਉਂਦੇ ਆ, ਚੰਗੀ ਤਰ੍ਹਾਂ ਮਿਕਸ ਕਰਦੇ ਆ ਘਿਓ ਨੂੰ। ਤੇ ਲੋ ਜੀ, ਉੱਬਲ ਗਿਆ ਤੀ, ਬਚ ਗਿਆ, ਬਾਹਰ ਨਾ ਨਿਕਲ ਗਿਆ, ਇੰਨਾ ਸ਼ੁਕਰ। ਉਬਾਲ ਆ ਗਿਆ ਸੀਗਾ ਘਿਓ ਨੂੰ ਵੀ। ਤੇ ਹੁਣ ਉਹਨੂੰ ਮਿਲਾਉਂਦੇ ਆ, ਮਿਕਸ ਕਰਦੇ ਆ ਚੰਗੀ ਤਰ੍ਹਾਂ ਆਟਾ ਤੇ ਘਿਓ, ਕੜਸੀ ਫੇਰ ਕੇ। ਕੜਸੀ ਨਾਲ ਵਧੀਆ ਨਾਲੇ ਘੁਲ ਜੂਗਾ ਸਮਾਰ ਕੇ, ਨਾਲੇ ਪੁੱਠੀ ਕਰਕੇ ਆਪਾਂ ਫਿਰ ਦੱਬ ਜੇ ਦਿੰਦੇ ਹਾਂ ਜੇ ਕੋਈ ਗੱਠ ਗੁੱਠ ਹੋਊਗੀ। ਉਂਝ ਤਾਂ ਗੱਠਾਂ ਪੈਂਦੀਆਂ ਨਹੀਂ ਇਹਦੇ ਕਰਕੇ, ਘਿਓ ਹੈਗਾ ਵਧੀਆ, ਆਪਾਂ ਨੇ ਪਾ ਲਿਆ। ਤੇ ਲੋ ਜੀ, ਮੈਨੂੰ ਐ ਸੀਗਾ ਘੱਟ ਆ, ਨਹੀਂ ਜੀ, ਘੱਟ ਨਹੀਂ ਹੈਗਾ, ਵਧੀਆ ਪਤਲਾ ਪਤਲਾ ਜਿਹਾ ਹੀ ਆ, ਨਹੀਂ ਫਿਰ ਕੈੜਾ ਜਿਹਾ ਹੁੰਦਾ। ਇੱਧਰ ਚਾਸ ਰਿੱਝ ਗਈ ਆਪਣੀ, ਗੈਸ ਕਰਤਾ ਬੰਦ, ਇੰਨੇ ਉਹਨੂੰ ਢੱਕਤਾ। ਢੱਕ ਕੇ ਇੰਨੇ ਇੱਧਰ ਆਟਾ ਭੁੰਨਦੇ ਹਾਂ ਆਪਾਂ।
ਹਾਂ, ਇਹ ਕਿੱਦਾਂ ਪਤਾ ਫਿਰ?
ਹੋਰ ਕੀ ਕਹਿਣੀ ਆ?
ਕਿ ਉਹ ਵਧੀਆ ਲੱਗੂ ਹਲੇ।
ਮੈਨੂੰ ਕੀ ਪਤਾ। ਤੇ ਲੋ ਜੀ ਵਾਹਿਗੁਰੂ ਜੀ, ਪ੍ਰਸ਼ਾਦ ਪਾਤਾ, ਇੱਕ 'ਚ ਜਲ ਪਾਤਾ ਇੱਕ ਕੇਨੀ 'ਚ, ਇੱਕ 'ਚ ਪ੍ਰਸ਼ਾਦ ਪਾਤਾ, ਪਾ ਕੇ ਇਹਨਾਂ ਨੂੰ ਦੇਤਾ ਜੀ। ਹੁਣ ਚੱਲੇ ਨੇ ਮੋਟਰਸਾਈਕਲ ਤੇ ਆਪਣਾ, ਜਿੱਥੇ ਬੇਟਾ ਗਿਆ ਏ। ਤੇ ਲੋ ਜੀ, ਇਹਨਾਂ ਨੂੰ ਤੋਰ ਕੇ ਹੁਣ ਆਪਾਂ ਕਰਦੇ ਹਾਂ ਆਪਦਾ ਕੰਮਕਾਰ, ਰਸੋਈ ਸਾਫ਼, ਭਾਂਡੇ ਢੀਂਡੇ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।